ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਦੇ, ਕੀ ਹਾਲ ਚਾਲ? ਤੇ ਮਿੱਤਰੋ, ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਆਇਆ, ਜਿਹੜੇ ਬਾਹਰ ਵੀ ਗਏ ਆਪਣੇ ਪਿੰਡੋਂ NRI ਵੀਰ, ਉਹਨਾਂ ਨੇ ਪਾਈ ਆ, ਠੀਕ ਹੈ, ਸੇਵਾ ਸਾਰਿਆਂ ਨੇ। ਸਵੇਰੇ ਜਾਣਾ ਸੌਦਾ ਲੈਣ ਤੇ ਜੁੜੇ ਰਹੋ ਵਲੌਗ ਦੇ ਨਾਲ ਨਾਲ। ਆਪਾਂ ਇੱਕੇ ਵਲੌਗ ਦੇ ਵਿੱਚ ਵਿਖਾ ਦਾਂਗੇ, ਸੌਦਾ ਲੈਣ ਵੀ ਜਾਣਾ ਤੇ ਉਹ ਵੀ ਵਿੱਚੇ ਵਿਖਾ ਦਾਂਗੇ ਜਦੋਂ ਆਪਾਂ ਸੌਦਾ ਵੰਡਣ ਜਾਣਾ, ਠੀਕ ਹੈ। ਪਤਾ ਹੀ ਆ, ਆਪਾਂ ਡੇਲੀ ਵਲੌਗ ਬਣਾਉਣ ਨੂੰ ਇੱਕ ਜੀ ਵੀ ਨਹੀਂ ਕਰਦਾ, ਨਾ ਹੀ ਟਾਈਮ ਹੀ ਲੱਗਦਾ। ਸਿੱਧੀ ਗੱਲ ਜਿਹੜੀ ਪਹਿਲੀ, ਸਵੇਰੇ ਜਾਣਾ ਸੌਦਾ ਲੈਣ, ਠੀਕ ਹੈ ਜੀ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਊਗਾ ਉਹ ਦੋਹਰੇ ਨਾਲ ਸਬਸਕ੍ਰਾਈਬ ਕਰ ਲਿਓ, ਨਹੀਂ ਤੇ ਅਨਸਬਸਕ੍ਰਾਈਬ ਹੋ ਜਾਣਾ, ਠੀਕ ਹੈ ਜੀ। ਲਾਈਕ ਕਰ ਦਿਓ ਵੀਡੀਓ ਨੂੰ। ਹਾਂਜੀ ਮਿੱਤਰੋ, ਅੱਜ ਆਏ ਆ ਸੌਦਾ ਲੈਣ। ਮੁੰਡੇ ਖਲੋਤੇ ਇੱਧਰ ਕੋਲ, ਉਹ ਖਲੋਤੇ ਦੁਕਾਨ ਤੇ ਸੌਦਾ ਸੌਦਾ ਲੈਣ ਦੇ। ਆਹ ਪਾਣੀ ਦੀਆਂ ਲਿਆਂਦੀਆਂ 150 ਪੇਟੀਆਂ, ਠੀਕ, 50 ਛੋਟੀਆਂ ਤੇ 100 ਵੱਡੀਆਂ। ਹਾਂਜੀ ਮਿੱਤਰੋ, ਆਹ ਲੱਦੀ 150 ਪੇਟੀਆਂ, ਠੀਕ ਹੈ ਜੀ। ਬਾਕੀ ਸਾਰਾ ਤੁਹਾਨੂੰ ਉਹ ਵੀਰ ਖਲੋਤਾ, ਉਹ ਦੱਸੂਗਾ ਤੇ ਚੱਲਦੇ ਉਹਦੇ ਕੋਲ ਆਪਾਂ। ਹਾਂਜੀ ਮਿੱਤਰੋ, ਦੱਸੋ ਕੀ ਟਾਰਗੇਟ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਜਿਹੜੇ ਵੀਰ, ਇਹ ਵੀਰ ਦਾ ਪਹਿਲੀ ਗੱਲ ਤੇ ਇਹਦਾ ਵੀਰ ਦਾ ਚੈਨਲ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ। ਬਾਕੀ ਦੂਜੀ ਗੱਲ ਕਿ ਅਸੀਂ ਪਿੰਡ ਕੌਲੋਵਾਲ ਤੋਂ ਇਹ ਸਾਰੇ ਨੌਜਵਾਨ ਸਾਡੀ NRI ਵੀਰਾਂ ਨੇ ਸਹਾਇਤਾ ਕੀਤੀ ਆ, ਜਿਹੜੀ NRI ਵੀਰ ਜਿਹੜੇ ਉਹਨਾਂ ਪੈਸੇ ਪਾਏ ਆ, ਅੱਗੇ ਲਾਗੇ ਤੁਰੇ ਆ। ਇਹ ਵੀਰ ਜੀ ਜਿੱਥੇ ਰਮਦਾਸ ਵਾਲੀ ਸਾਈਡ ਜਿੱਥੇ ਹੜ੍ਹ ਆਏ, ਇਹ ਅਜਨਾਲੇ ਤੱਕ ਆ ਗਿਆ ਜਿਹੜਾ ਪਾਣੀ, ਗਾਂਹ ਵੀ ਆ ਗਿਆ ਏ। ਉਧਰ ਇਹ ਸਾਰਾ ਰਾਸ਼ਨ ਪਾਣੀ ਪਹੁੰਚਾਉਣ ਲੱਗੇ ਆ ਤੇ ਨਾਲ ਪਿੰਡ ਤੂੜੀ ਵੀ ਇਕੱਠੀ ਕੀਤੀ ਤੇ ਡੰਗਰਾਂ ਦਾ ਚਾਰਾ ਵੀ ਖੜਨਾ ਵਾ। ਇਹ ਵੀਰ ਸਾਰੇ ਰਲ ਕੇ ਡਏ ਆ ਇਹ ਕੰਮ ਨੂੰ। ਬਾਕੀ ਵੀਰ ਜੀ ਵਾਹਿਗੁਰੂ ਕਰਾਉਣ ਵਾਲਾ ਜੋ ਵੀ ਕਰਾਉਂਦਾ। ਬਾਕੀ ਮੇਰੀ ਤੇ ਇਹ ਸਾਰੇ ਵੀਰਾਂ ਨੂੰ ਬੇਨਤੀ ਆ, ਆਪਾਂ ਪਿੰਡਾਂ 'ਚ ਉੱਠੀਏ ਤੇ ਸਾਰੇ ਉੱਥੇ ਪਹੁੰਚੀਏ ਤੇ ਉਹਨਾਂ ਵੀਰਾਂ ਦੀ ਬਾਂਹ ਫੜੀਏ। ਉਹਨਾਂ ਨੂੰ ਪਾਣੀ ਜਦੋਂ ਵੀ ਲੱਥਦਾ ਹੈ, ਪਾਣੀ ਤੋਂ ਬਾਅਦ ਵੀ ਆਪਾਂ ਉਹਨਾਂ ਦੀ ਸਹਾਇਤਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਡੇ ਪਿੰਡ ਕੌਲੋਵਾਲ ਵੱਲੋਂ ਜਿਹੜੇ ਸਾਡੇ ਭਰਾ ਹੜ੍ਹਾਂ ਦੀ ਮਾਰ ਹੇਠ ਆਏ ਆ, ਉਹਨਾਂ ਵਾਸਤੇ ਜਿਹੜੀ ਰਸਦ ਦਾ ਬੰਦੋਬਸਤ ਸਾਡੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਪਿੰਡ ਕੌਲੋਵਾਲ ਵੱਲੋਂ ਉਹ ਅਸੀਂ ਸੁੱਕੀਆਂ ਰਸਦਾਂ ਅੱਜ ਲੈ ਕੇ ਜਿਹੜੀਆਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹੜੇ ਸਾਡੇ ਭਰਾ ਪਾਣੀ ਦੇ ਵਿੱਚ ਫਸੇ ਨੇ, ਉਹਨਾਂ ਕੋਲ ਪਹੁੰਚ ਰਹੇ ਆ, ਜਿਹਦੇ ਵਿੱਚ ਅਸੀਂ ਪਾਣੀ, ਖੰਡ, ਆਟਾ, ਦਾਲ, ਚੌਲ, ਸੁੱਕੀ ਰਸਦ ਜਿਹੜੀ ਪਾਣੀ ਨਾਲ ਖੜ ਰਹੇ ਆ, ਨਾਲ ਸੁੱਕਾ ਦੁੱਧ, ਮੱਛਰ ਵਾਸਤੇ ਮਤਲਬ ਜਿਹੜੀਆਂ ਓਡੋਮੋਸ ਵਗੈਰਾ ਲਿਆਂਦੀਆਂ ਨੇ, ਜਿਹਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਫਾਇਦਾ ਮਿਲ ਸਕੇ। ਇਸੇ ਤਰ੍ਹਾਂ ਹੀ ਸਾਡੇ ਜਿਹੜੇ ਭਰਾ ਫਸੇ ਆ ਪਾਣੀ ਦੇ ਵਿੱਚ, ਸਾਰੇ ਲੋਕਾਂ ਨੂੰ ਇਸੇ ਤਰ੍ਹਾਂ ਸਹਿਯੋਗ ਦੇਣਾ ਚਾਹੀਦਾ। ਉਹਨਾਂ ਭਰਾਵਾਂ ਦੀ ਮਦਦ ਕਰੀਏ, ਜਿਹੜੇ ਸਾਡੇ ਲੋਕ ਫਸੇ ਆ ਉਹਨਾਂ ਨੂੰ ਜਿਹੜਾ ਉੱਥੋਂ ਜਾ ਕੱਢਿਆ ਜਾ ਸਕੇ ਜਾਂ ਉਹਨਾਂ ਤੱਕ ਰਸਦ ਜਿਹੜਾ ਉਹ ਪਹੁੰਚਾਈ ਜਾਵੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀਰਾਂ ਦਾ, ਜਿਨ੍ਹਾਂ ਨੇ ਇੰਨਾ ਜਿਹੜਾ ਉਪਰਾਲਾ ਕਰਕੇ। ਇਹ ਤੋਂ ਬਾਅਦ ਵਿੱਚ ਅਸੀਂ ਜਿਹੜੀਆਂ ਉਹ 5 ਤੋਂ 7 ਟਰਾਲੇ ਤੂੜੀ ਦੇ ਵੀ ਜਿਹੜੇ ਅਸੀਂ ਉੱਥੇ ਭੇਜਾਂਗੇ ਤੇ ਹੋਰ ਵੀ ਜਿੱਥੋਂ ਤੱਕ ਡੀਜ਼ਲ ਦੀ ਮਦਦ ਕਰਾਂਗੇ, ਉਹ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀਰਾਂ ਨੂੰ ਕਿ ਤੁਹਾਡੇ ਮੋਢੇ ਨਾਲ ਮੋਢਾ ਸਾਥ ਦੇ ਕੇ ਤੁਹਾਡਾ ਸਾਥ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਤੇ ਮਿੱਤਰੋ ਚਾਲੇ ਦੋ ਟਰਾਲੇ ਹੋ ਗਏ ਫਿਰ। ਸ਼ਾਵਾ ਮੁੰਡੇ, ਸ਼ਾਵਾ।
ਇੱਕ ਅੱਧੀ ਝਾਂਗ ਲਾ ਲਓ ਤਾਂ ਵਾਧੂ ਆ। ਇੱਥੇ ਲਾ, ਇਹਦੇ ਲਾ ਥੱਲੇ।
ਦੇਖੋ ਮਿੱਤਰੋ ਕੀ ਹਾਲ ਆ, ਝੋਨੇ ਡੁੱਬੇ ਪਏ ਝੋਨੇ। ਇੱਧਰ ਟਰਾਈ ਕੀਤੀ, ਇੱਧਰ ਗਾਂਹ ਜਾਣ ਨਹੀਂ ਦਿੰਦੇ, ਠੀਕ ਹੈ, ਇਹਨੂੰ ਗਏ ਸਿੱਧੇ ਗਾਂਹ ਪਿੰਡਾਂ ਪੁੰਡਾਂ ਵੱਲ ਨੂੰ। ਹੁਣ ਆਹ ਗੁਰਦਾਸਪੁਰ ਨੂੰ ਜਾਂਦਾ ਰੋਡ ਆ ਵਾਲਾ, ਆਹ ਰੋਡ ਤੇ ਆ ਗਏ ਵੱਡੇ ਦੇ। ਇੱਥੇ ਰੋਡ ਤੇ ਵੇਖੋ ਪਾਣੀ ਪਾਣੀ। ਉਹ ਜਾਂਦੀ ਇੱਕ ਟਰਾਲੀ ਆਪਣੀ ਗਾੜੀ। ਹੁਣ ਸਲਾਵਾਂ ਹੁੰਦੀਆਂ ਇੱਥੇ, ਇੱਥੇ ਖਲੋ ਕੇ ਕਦੀ ਕਹਿੰਦੇ ਗਾਂਹ ਨੂੰ ਚੱਲ ਜਾਈਏ, ਕਦੀ ਕਹਿੰਦੇ ਪਛਾਣ ਨੂੰ ਚੱਲ ਜਾਈਏ। ਕਿੱਥੇ ਜਾਣਾ ਹੁਣ? ਥੋਬੇ।
ਥੋਬੇ ਗੱਗੋਮਾਹਲ ਤੋਂ ਚਾੜਪੁਰ ਨੂੰ ਚੱਲੇ ਆ।
ਰਾਸ਼ਨ ਦੀ ਟਰਾਲੀ ਲੱਦੀ ਆ ਤੁਹਾਡੇ ਸਾਹਮਣੇ।
ਜਾਂ ਸਾਡਾ ਵਾਇਆ ਹੈਗਾ ਏ ਥੋਬਿਓਂ ਮਲਕਪੁਰ ਦਾ ਜਾਂ ਗੱਗੋਮਾਹਲ ਤੋਂ ਚਾੜਪੁਰ ਦਾ।
ਠੀਕ ਹੈ।
ਸਾਈਕਲ ਕਿਹੜੇ ਆ?
ਤੇ ਨਾਲ ਆਪਾਂ ਇੱਕ ਗੱਲ ਲਫਾਫਾ ਦੇ ਲੋਕਾਂ ਦੇ ਡੇਰੇ ਚੱਲ ਕੇ ਜਾਵਾਂਗੇ ਤੇ
ਡੇਰੇ ਡੂਰੇ ਨਹੀਂ ਜਾਇਆ ਜਾਣਾ ਤੁਹਾਡੇ ਕੋਲ ਕਿਤੇ, ਪਾਣੀ ਆਏ ਡੇਰਿਆਂ ਦੇ ਵਿੱਚ।
ਸਲਾਵਾਂ ਨਹੀਂ ਹੁੰਦੀਆਂ ਤੇ,
ਇੱਥੇ ਕੌਣ ਜਾਣਾ ਵਾ?
ਸਲਾਵਾਂ ਨਹੀਂ ਹੁੰਦੀਆਂ ਤੇ।
ਆਏ ਕੌਣ ਜੇ? ਹਾਂ,
ਆਹੋ।
ਹੋ ਗਏ ਹੁਣ ਫੇਰ ਦੁਬਾਰਾ ਆਉਣਾ, ਕੋਈ ਫਾਇਦਾ ਥੋੜਾ। ਫੇਰ ਕੌਣ ਗੇੜਾ ਮਾਰੂਗਾ ਇੱਥੇ?
ਓਏ ਕਾਵਲਾ, ਇੱਥੇ ਬੜਾ ਟਰਾਲਾ ਜੇ ਜਾਣਾ ਗੱਗੋਮਾਹਲ ਤੋਂ ਪਿੱਛੇ ਚੱਲੀਏ।
ਨਹੀਂ ਤੁਹਾਡੇ ਕੋ
ਓਏ ਟਰਾਲੀਆਂ ਇੱਥੇ ਚੁੱਕੋ, ਚਲੋ ਉੱਥੇ ਥੋਬੇ।
ਆ ਚਲੋ।
ਚਲੋ ਥੋਬੇ ਚਲੋ।
ਚਲੋ ਥੋਬੇ ਥੋਬੇ ਲਾਈਏ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ ਬੈਠੋ। ਹੁਣ ਡਾਡਾ ਚੱਕੜ ਸਾਡਾ ਮੰਦਾ ਹਾਲ ਕਰਤਾ, ਵੇਖ ਕੀ ਬਣ ਗਏ।
ਲੋਕ ਤੇ ਵੇਖੋ ਡੰਗਰਾਂ ਵਾਸਤੇ ਲਿਆਉਂਦੇ ਤੂੜੀ ਤਾੜੀ, ਚਾਰ ਚੂਰ, ਸਭ ਕੁਝ ਵਾਪਸ ਲੈ ਕੇ ਜਾਂਦੇ ਲੋਕ।
ਫਾਇਦਾ ਨਹੀਂ ਹੈਗਾ ਮੇਰੇ ਵੀਰ, ਮਹੀਨਾ ਇੱਕ ਖਲੋ ਕੇ ਆ ਜਾਓ, ਬਹੁਤ ਜ਼ਿਆਦਾ ਵਧੀਆ ਗੱਲ ਹੋ।
ਪਾਣੀ ਪੂਣੀ ਹੋ ਲੈਣ ਦੋ ਥੱਲੇ, ਫਿਰ ਗਾਂਹ ਗਾਂਹ ਪਿੰਡਾਂ ਦੇ ਵਿੱਚ ਜਾ ਸਕਦੇ ਆਪਾਂ।
ਸਾਰੇ ਘਰਾਂ ਨੂੰ ਵਾਪਸ ਜਾਂਦੇ, ਹੋਰ ਕੁੱਖ ਨਹੀਂ ਜੇ।
ਆ ਚਾਰ ਦਾ ਟਰਾਲਾ ਇੱਕ ਆਹ ਲੱਦਿਆ ਆਉਂਦਿਆ।
ਇਹ ਵੀ ਵਾਪਸ ਹੀ ਚੱਲੇ ਆ ਜੀ ਅੰਮ੍ਰਿਤਸਰ ਨੂੰ।
ਆ ਫੇਰ ਅਸੀਂ ਐ ਨੂੰ ਚੱਲੇ ਆ ਪਹਿਲਾਂ।
ਰਮਦਾਸ ਤੋਂ ਹੋ ਕੇ ਆ ਗਏ ਆ।
ਗੁਰਦਾਸਪੁਰ।
ਰਮਦਾਸ।
ਰਮਦਾਸ ਕੇ ਐ ਨੂੰ ਰੋਡ ਜਾਂਦਾ ਨਾ ਗੁਰਦਾਸਪੁਰ ਨੂੰ।
ਗੁਰਦਾਸਪੁਰ ਤੋਂ ਹੋ ਕੇ ਆ ਗਏ, ਹੁਣ ਰਮਦਾਸ ਵੱਲ ਨੂੰ ਚੱਲੇ ਆ।
ਹੁਣ ਫੇਰ ਵਾਪਸ ਆ ਗਏ ਰਮਦਾਸ ਨੂੰ। ਤੇ ਗਾਂਹ ਪਿੰਡਾਂ ਪੁੰਡਾਂ ਦੇ ਵਿੱਚ ਇੱਧਰ ਲੋਕ, ਇੱਥੇ ਲੋਕਾਂ ਦੀ ਉਦਾਂ ਬਥੇਰੀਆਂ ਮੰਗਾਂ ਪੂਰੀਆਂ ਹੁੰਦੀਆਂ।
ਲੱਗ ਨਹੀਂ।
ਲੋਕਾਂ ਨੂੰ ਬਥੇਰਾ ਰਾਸ਼ਨ ਜਾਂਦਿਆ। ਇੱਧਰ ਵੇਖੋ, ਉੱਥੇ ਹੀ ਆ ਗਏ ਜਿੱਥੇ ਪਹਿਲਾਂ ਆਏ ਅਸੀਂ।
Water level.
ਇੱਧਰੋਂ ਆਏ ਮਿੱਤਰੋ ਇਹ ਰਮਦਾਸ ਗੁਰਦੁਆਰੇ ਗਾਂਹ ਪਿੰਡਾਂ ਪੁੰਡਾਂ ਵਾਲੇ, ਇੱਧਰੋਂ ਫੇਰ ਵਾਪਸ ਆ ਗਏ, ਫੇਰ ਐ ਨੂੰ ਗਏ ਗੁਰਦਾਸਪੁਰ ਵੱਲ। ਇੱਧਰੋਂ ਅਸੀਂ ਆਏ।
ਗੁਰਦਾਸ, ਹੁਣ ਇੱਧਰ ਗੁੱਗੋਮਾਹਲ ਚੱਲੇ।
ਇੱਧਰ ਹੁਣ ਗੁੱਗੋਮਾਹਲ ਥੋਬਿਆਂ ਨੂੰ।
ਗੁੱਗੋਮਾਹਲ, ਥੋਬੇ, ਸਾਰੇ ਪਿੰਡ ਇੱਧਰ ਹੀ ਆ।
ਆਹੋ, ਪਾਣੀ ਵੇਖੋ, ਇੱਥੇ ਤੇ ਮੈਨੂੰ ਲੱਗਦਾ ਪਾਣੀ ਉਦਾਂ ਛੱਪੜ ਛੁੱਪੜ ਲੱਗਦਾ ਕੋਈ ਆ, ਪਰ ਪਾਣੀ ਬੜਾ ਖਲੋਤਾ।
ਸਾਰੀ ਪਾਰਕਿੰਗ ਹੀ। ਹਾਂ, ਨਿਕਲ ਜੂਗਾ। ਨਹੀਂ, ਹੁਣ ਤਾਂ ਡੁੱਬਣਾ ਹੀ ਸਾਰਾ। ਬਹੁਤ ਪਾਣੀ ਬੜਾ ਠੰਡਾ ਹੀ ਗੁਰੂਆ, ਕਿਵੇਂ ਹੋ ਗਿਆ ਹੈ? ਬਹੁਤਾ ਜ਼ਿਆਦਾ ਠੰਡਾ।
ਉਹ ਟਿੱਪਰ ਡੁੱਬ ਗਏ, ਟਿੱਪਰ ਦੇ ਟਾਇਰ ਡੁੱਬ ਗਏ। ਵੇਖੋ ਮਿੱਤਰੋ, ਝੋਨਾ ਵੇਖੋ ਪੂਰਾ ਡੁੱਬਿਆ, ਐ ਲੱਗਦਾ ਜਿਵੇਂ ਗਰਾਊਂਡ ਹੁੰਦੀ ਆ, ਜਿਵੇਂ ਗਰਾਊਂਡ ਨਹੀਂ ਹੁੰਦੀ, ਐ ਲੱਗਦਾ ਗਰਾਊਂਡ ਦੇ ਘਾਹ ਉੱਗਿਆ ਹੁੰਦਾ। ਤੇ ਮੇਲਾ ਵੇਖੋ ਤੁਸੀਂ, ਟਰਾਲੀਆਂ ਤੇ ਟਰਾਲੀਆਂ ਚੜ੍ਹੀਆਂ ਹੁੰਦੀਆਂ। ਬਥੇਰਾ ਮੁਲਕ ਸੇਵਾ ਦਾ ਆ, ਆਪਣਾ ਲੰਗਰ ਜੋ ਵੀ ਸੇਵਾ ਹੁੰਦੀ ਸਰਦੀ ਭਰਦੀ ਲੋਕਾਂ ਨੂੰ ਕਰਦੇ। ਅਜਨਾਲਾ ਰੋਡ ਮਿੱਤਰੋ, ਇਹ ਰਮਦਾਸ ਤੋਂ ਅਜਨਾਲਾ ਰੋਡ। ਇੱਕ ਟਰਾਲੀ ਆਪਣੀ ਅਗਾੜੀ ਹੈ ਤੇ ਇੱਕ ਆਹ ਹੈ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਆਓ ਆ ਜਾਓ, ਕੋਈ ਨਹੀਂ।
ਆ ਗੁਰਜੀਤ।
ਆ ਜਾਓ ਤੁਸੀਂ। ਕੋਈ ਨਹੀਂ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਪ੍ਰਗਟ ਸਿੰਘ ਚਾਹਲ, ਪਿੰਡ ਗੁਜਰਪੁਰਾ। ਮੇਰੇ NRI ਵੀਰ ਪਿੰਡ ਕੌਲੋਵਾਲ ਤੋਂ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਆਏ ਸੀ। ਸਾਡਾ ਫਰਜ਼ ਬਣਦਾ ਸੀ ਇਹਨਾਂ ਦਾ ਸਨਮਾਨਿਤ ਕਰਨਾ। ਆਪਣੀ ਨੇਕ ਕਮਾਈ ਚੋਂ ਵਿੱਚੋਂ ਇਹਨਾਂ ਨੇ ਜਿੰਨੇ ਵੀ ਪੈਸੇ ਇਕੱਠੇ ਕਰਕੇ ਅੱਜ ਸਾਡੀ ਮਦਦ ਲਈ ਜਿਵੇਂ ਪਾਣੀ, ਚਾਰ, ਤੂੜੀ, ਹੋਰ ਚਾਰਾ ਲੈ ਕੇ ਆਏ। ਸਾਨੂੰ ਮਾਣ ਵਾਲੀ ਗੱਲ ਆ ਵੀ ਭਰਾ ਭਰਾਵਾਂ ਦੀ ਮੱਤ ਆਉਂਦੇ ਆ। ਇਹ ਪੰਜਾਬ ਸਰਕਾਰ, ਕੇਂਦਰ ਸਰਕਾਰ ਨਹੀਂ ਆਈ। ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਏ ਕਿ ਸਾਡੇ ਭਰਾ ਅਜੇ ਵੀ ਸਾਡੇ ਨਾਲ ਖੜੇ ਨੇ। ਆਹ ਵੇਖੋ, ਬੋਰਡ ਦੇ ਪਿੱਛੇ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਲੈ ਕੇ ਆਏ ਨੇ। ਉੱਜੜ ਉੱਜੜ ਕੇ ਵਸੋ ਲਿਖਿਆ ਲੇਖ ਪੰਜਾਬੀਆਂ ਦਾ। ਬਹੁਤ ਹੀ ਵਧੀਆ ਗੱਲ ਲਿਖੀ ਆ, ਮੇਰੇ ਦਿਲ ਨੂੰ ਛੂਹ ਗਈ ਆ ਗੱਲ। ਮਤਲਬ ਸਾਡੇ ਬਜ਼ੁਰਗਾਂ ਨੂੰ, ਦਾਦੇ ਪੜਦਾਦਿਆਂ ਨੂੰ 47 ਆਈ, ਉਹਦੇ 'ਚ ਵੱਢ ਟੁੱਕ ਹੋਈ, ਸਾਡਾ 10 ਲੱਖ ਪੰਜਾਬੀ ਉਦੋਂ ਕਤਲੇਆਮ ਹੋ ਗਿਆ। ਉਸ ਤੋਂ ਬਾਅਦ ਸਾਡੇ ਤੇ 84 ਆਈ, 1965 ਦੇ ਵਿੱਚ ਵੀ ਜੰਗ ਆਈ, ਉਦੋਂ ਵੀ ਸਾਨੂੰ ਬਹੁਤ ਮਾਰ ਝੱਲਣੀ ਪਈ। ਉਸ ਤੋਂ ਬਾਅਦ 1971 ਦੇ ਵਿੱਚ ਜੰਗ ਲੱਗੀ, ਬਹੁਤ ਹੀ ਮਾਰ ਝੱਲਣੀ ਪਈ। ਉਸ ਤੋਂ ਬਾਅਦ ਫਿਰ 84 ਆਈ, ਜੋ ਕਿ ਬਹੁਤ ਹੀ ਮਾੜਾ ਤੇ ਕਾਲਾ ਦੌਰ ਸੀ ਸਾਡੇ ਲਈ। ਇਸ ਤੋਂ ਬਾਅਦ 88 ਚ ਹੜ੍ਹ ਆਇਆ। ਏਦਾਂ ਹੀ ਸਾਡੀਆਂ ਫਸਲਾਂ ਉਦੋਂ ਤਬਾਹ ਹੋ ਗਈਆਂ। ਬਹੁਤ ਹੀ ਵਧੀਆ ਝੋਨਾ ਸੀ, ਜਿੱਦਾਂ ਐਰਕਾਂ ਸੀ। ਹੁਣ ਸਾਨੂੰ ਪੰਜੀ ਮਾਰ ਗਈ, ਪਰ ਲੇਕਿਨ ਕੋਈ ਸਰਕਾਰ ਦੀ ਮਦਦ ਦੀ ਆਸ ਨਹੀਂ ਰੱਖੀ ਅਸੀਂ। ਸਾਡੇ NRI ਭਰਾ ਜਿਉਂਦੇ ਰਹਿਣ, ਜਿਨ੍ਹਾਂ ਨੇ ਆ ਸਾਡੀ ਮਦਦ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਅਜੇ ਹੋਰ ਵੀ ਵੀਰ ਕਹਿੰਦੇ ਵੀ ਜੇ ਤੁਹਾਨੂੰ ਖਾਦ, ਟਰੈਕਟਰਾਂ ਦੀ ਲੋੜ ਪਈ, ਕਿਉਂਕਿ ਝੋਨਿਆਂ ਦੇ ਵਿੱਚ ਗਾਰ ਜ਼ਿਆਦੀ ਹੋਣ ਕਰਕੇ ਪੈਲੀਆਂ ਉੱਚੀਆਂ ਨੀਵੀਆਂ ਹੋਈਆਂ, ਸਾਨੂੰ ਪੱਧਰੀਆਂ ਕਰਨ ਦੇ ਵਿੱਚ ਦਿੱਕਤ ਆਉਣੀ ਆ। ਕਹਿੰਦੇ ਅਸੀਂ ਟਰੈਕਟਰਾਂ ਦੀ ਮਦਦ ਵੀ ਲੈ ਕੇ ਆਵਾਂਗੇ, ਖਾਦ ਦੀ, ਬੀਜ ਦੀ, ਜਿਹੜੀ ਡੀਜ਼ਲ ਤੱਕ ਜੋ ਵੀ ਲੋੜ ਪਊਗੀ ਤੁਹਾਨੂੰ, ਸਾਡੇ NRI ਭਰਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।